Sarbjit sangrurvi ਦੀ ਕਵਿਤਾ ਮਰਦਾ ਮਰਦਾ ਮਰ ਗਿਆ। ਮਰਦਾ ਮਰਦਾ ਮਰ ਗਿਆ, ਨਾ ਛੱਡਿਆ ਕਰਨਾ ਜ਼ਿਕਰ ਪਿਆਸ ਦਾ। ਨਾ ਛੱਡਿਆ ਕਰਨਾ ਜ਼ਿਕਰ ਪਿਆਸ ਦਾ, ਪਿਆਸ ਦਾ, ਪਿਆਸ ਦਾ। ਉਡੀਕ ਸੀ ਸਾਨੂੰ, ਉਡੀਕ ਸੀ ਸਾਨੂੰ ਸੁਰਖ ਸਵੇਰੇ ਦੀ, ਨਹੀਂ ਸੀ ਛੱਡਿਆ ਪੱਲਾ ਆਸ ਦਾ, ਨਹੀਂ ਸੀ ਛੱਡਿਆ ਪੱਲਾ ਆਸ ਦਾ। ਮਰਦਾ ਮਰਦਾ ਮਰ ਗਿਆ। ਮਰਦਾ ਮਰਦਾ ਮਰ ਗਿਆ, ਨਾ ਛੱਡਿਆ ਕਰਨਾ ਜ਼ਿਕਰ ਪਿਆਸ ਦਾ, ਨਾ ਛੱਡਿਆ ਕਰਨਾ ਜ਼ਿਕਰ ਪਿਆਸ ਦਾ। ਹੁੰਦਾ ਸੀ ਤੰਦਰੁਸਤ ਮੈਂ ਵੀ ਕਦੇ, ਹੁੰਦਾ ਸੀ ਤੰਦਰੁਸਤ ਮੈਂ ਵੀ ਕਦੇ, ਖਾ ਗਿਆ ਅੰਦਰੋਂ ਅੰਦਰੀ ਝੋਰਾ ਏ, ਖਾ ਗਿਆ ਅੰਦਰੋਂ ਅੰਦਰੀ ਝੋਰਾ ਏ। ਹੁਣ ਨਾ ਆਵੇ ਪਛਾਣ ਵਿੱਚ, ਹੁਣ ਨਾ ਆਵੇ ਪਛਾਣ ਵਿੱਚ ਸੰਗਰੂਰਵੀ, ਪੈ ਗਿਆ ਰੰਗ ਕਾਲਾ, ਪੈ ਗਿਆ ਰੰਗ ਕਾਲਾ, ਹੁਣ ਨਾ ਦਿਸਦਾ ਗੋਰਾ ਏ, ਹੁਣ ਨਾ ਦਿਸਦਾ ਗੋਰਾ ਏ। ਮਾਣਦੀ ਰਹੀ ਤੂੰ।